देखो, सरदार मनमोहन सिंह पूरे देश के प्रधानमंत्री थे। ਉਹਨਾਂ ਨੇ ਬੜੀ ਸੇਵਾ ਕੀਤੀ।
ਸਵੇਰ ਸ਼ਾਮ ਦੀ ਚੱਕਰੀ ਦੇ ਵਿੱਚ ਪਿਸਦੀ ਰਹਿੰਦੀ ਹੈ ਦਿਨ ਭਰ। ਮਾਹਵਾਰੀ ਦੀ ਪੀੜ ਹੋਵੇ ਜਾਂ ਬਿਮਾਰੀਆਂ ਦੀਆਂ ਤਕਲੀਫਾਂ, ਕਿਸਮਤ ਦਾ ਲਿਖਿਆ ਹੈ ਸ਼ਾਇਦ, ਇਹ ਸੋਚ ਕੇ ਭੁੱਲ ਜਾਂਦੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮਹਿਲਾਵਾਂ ਦੀ ਇਸ ਪੀੜ ਨੂੰ ਸਮਝਦੇ ਨੇ। ਇਸ ਲਈ ਪੰਜਾਬ ਦੇ ਹਰ ਜ਼ਿਲ੍ਹੇ ਵਿੱਚ ਮੁਫਤ ਸਿਹਤ ਜਾਂਚ ਕੈਂਪ ਲਾਏ ਜਾ ਰਹੇ ਨੇ, ਜਿੱਥੇ ਉਹਨਾਂ ਨੂੰ ਮੁਫਤ ਸਲਾਹ ਅਤੇ ਬਿਹਤਰੀਨ ਇਲਾਜ ਮਿਲੇਗਾ, ਤਾਂ ਜੋ ਮਹਿਲਾਵਾਂ ਪੂਰੀ ਤਰ੍ਹਾਂ ਸਿਹਤਮੰਦ ਰਹਿ ਸਕਣ।
ਔਰ ਜਦੋਂ ਸਾਡੀ ਇਕਨੋਮੀ ਘਾਟੇ ਵਿੱਚ ਜਾ ਰਹੀ ਸੀ, ਉਹਨਾਂ ਨੇ ਇੱਕ ਨਵਾਂ ਰਾਹ ਦੱਸਿਆ ਜਿਹੜਾ ਹਮੇਸ਼ਾ ਲੋਕ ਉਹਨੂੰ ਯਾਦ ਕਰਦੇ ਰਹੇ। ਉਹਨਾਂ ਦੇ ਸੰਸਕਾਰ ਨੂੰ ਲੈ ਕੇ ਕੰਟਰੋਵਰਸੀ ਖੜੀ ਕਰਨੀ, ਮੈਂ ਸਮਝਦਾ ਘੱਟ ਗਿਣਤੀਆਂ ਨੂੰ ਉਹੀ ਸੈਂਸ ਆਫ ਇਨਇਕੁਐਲਿਟੀ ਵੇਚਣ ਵਾਲੀ ਗੱਲ ਹੈ, ਇਨਸਿਕਿਉਰਿਟੀ ਪੈਦਾ ਕਰਨ ਵਾਲੀ ਗੱਲ ਹੈ। ਇਹ ਕਾਂਗਰਸ ਦੀ ਨੀਤੀ ਰਹੀ ਹੈ। ਪਹਿਲੀ ਗੱਲ ਹੈ ਕਿ ਜਿਹੜਾ ਦੇਸ਼ ਦਾ ਪ੍ਰਧਾਨ ਮੰਤਰੀ ਹੈ, ਉਹ ਸਾਰਿਆਂ ਦਾ ਸਾਂਝਾ ਹੁੰਦਾ। ਉਹਨੂੰ ਮਿਨੋਰਿਟੀ ਨਾਲ ਜੋੜਨਾ ਜਾਂ ਇਕੱਲਾ ਸਿੱਖ ਕਹਿ ਕੇ ਸੰਬੋਧਨ ਕਰਨਾ ਜਾਂ ਸਿੱਖ ਨਾਲ ਡਿਸਕ੍ਰਿਮੀਨੇਸ਼ਨ ਦੀ ਗੱਲ ਕਰਨੀ, ਇਹ ਇੱਕ ਛੋਟੀ ਮਾਨਸਿਕਤਾ ਦੀ ਗੱਲ। ਮੈਂ ਤਾਂ ਜਦੋਂ ਉਹਨਾਂ ਦੇ ਘਰ ਗਿਆ, ਤੁਸੀਂ ਉਹ ਸ਼ਾਇਦ ਉਸ ਵੇਲੇ ਉੱਥੇ ਸੀਗੇ, ਤੇ ਮੈਨੂੰ ਤਾਂ ਕੋਈ ਕਾਂਗਰਸੀ ਨੇਤਾ ਜਿਹੜੇ ਗੱਲਾਂ ਕਰਨ ਵਾਲੇ ਆ, ਉਹ ਉੱਥੇ ਬੈਠੇ ਨਜ਼ਰ ਨਹੀਂ ਆਏ। ਸਵਾਦ ਤਾਂ ਤਾਂ ਸੀ ਜੇ ਆਪ ਮਿਲ ਕੇ ਅੱਗੇ ਲੱਗ ਕੇ ਪ੍ਰਧਾਨ ਮੰਤਰੀ ਜੀ ਕੋਲ ਜਾਂਦੇ, ਜਿਹੜੀਆਂ ਗੱਲਾਂ ਹੁਣ ਕਰਦੇ ਨੇ, ਇਹਨਾਂ ਨੂੰ ਪਤਾ ਲੱਗਦਾ ਕਿ ਗਵਰਨਮੈਂਟ ਨੇ ਤਾਂ ਪਹਿਲਾਂ ਹੀ ਫੈਸਲਾ ਕੀਤਾ ਹੋਇਆ। ਉਹਨਾਂ ਦੇ ਅੰਗੀਠਾ ਸਾਹਿਬ ਜਿਹੜੇ ਜਲ ਪ੍ਰਵਾਹ ਕੀਤੇ ਗਏ ਤੇ ਉੱਥੇ ਇਹਨਾਂ ਚੋਂ ਕੋਈ ਵੀ ਜਿਹੜੇ ਗੱਲਾਂ ਕਰਨ ਵਾਲੇ ਨੇ, ਇਹਨਾਂ ਦਾ ਪਿਆਰ, ਮਨਮੋਹਨ ਸਿੰਘ ਪਿਆਰ ਸਿਰਫ ਅਖਬਾਰਾਂ ਦੇ ਵਿੱਚ ਖਬਰਾਂ ਦੇ ਕੇ ਖਤਮ ਹੋ ਗਿਆ। ਇਹਨਾਂ ਚੋਂ ਤਾਂ ਕੋਈ ਵੀ ਉੱਥੇ ਨਹੀਂ ਸੀ ਆਇਆ।
मनमोहन सिंह जी को लेकर, स्मारक को लेकर, जमीन को लेकर, दाह संस्कार को लेकर लगातार सवाल जो है वो बीजेपी के ऊपर खड़े हुए हैं, इसको लेकर क्या कहेंगे?
देखो, सरदार मनमोहन सिंह पूरे देश के प्रधानमंत्री थे। ਉਹਨਾਂ ਨੇ ਬੜੀ ਸੇਵਾ ਕੀਤੀ ਔਰ ਜਦੋਂ ਸਾਡੀ ਇਕਨੋਮੀ ਘਾਟੇ ਵਿੱਚ ਜਾ ਰਹੀ ਸੀ, ਉਹਨਾਂ ਨੇ ਇੱਕ ਨਵਾਂ ਰਾਹ ਦੱਸਿਆ ਜਿਹੜਾ ਹਮੇਸ਼ਾ ਲੋਕ ਉਹਨੂੰ ਯਾਦ ਕਰਦੇ ਰਹਿਣਗੇ। ਲੇਕਿਨ ਉਹਨਾਂ ਦੇ ਸੰਸਕਾਰ ਨੂੰ ਲੈ ਕੇ ਕੰਟਰੋਵਰਸੀ ਖੜੀ ਕਰਨੀ, ਮੈਂ ਸਮਝਦਾ ਘੱਟ ਗਿਣਤੀਆਂ ਨੂੰ ਉਹੀ ਸੈਂਸ ਆਫ ਇਨਇਕੁਐਲਿਟੀ ਵੇਚਣ ਵਾਲੀ ਗੱਲ ਹੈ, ਇਨਸਿਕਿਉਰਿਟੀ ਪੈਦਾ ਕਰਨ ਵਾਲੀ ਗੱਲ ਹੈ। ਇਹ ਕਾਂਗਰਸ ਦੀ ਨੀਤੀ ਰਹੀ ਹੈ। ਜਦੋਂ ਪ੍ਰਧਾਨ ਸਾਹਿਬ ਮਨਮੋਹਨ ਸਿੰਘ ਦੀ ਮੌਤ ਦੀ ਖਬਰ ਲੱਗੀ, ਰਾਤ ਨੂੰ 10, 10:30 ਵਜੇ ਤੱਕ ਟੈਲੀਵਿਜ਼ਨਾਂ ਤੇ ਨਹੀਂ ਸੀ ਆ ਰਿਹਾ, ਤੇ ਉਸ ਤੋਂ ਬਾਅਦ ਇਮੀਡੀਏਟਲੀ ਯੂਨੀਅਨ ਕੈਬਨਿਟ ਦੀ ਮੀਟਿੰਗ ਹੋਈ। ਉਹਨਾਂ ਦੀ ਸਮਾਰਕ ਬਣਾਉਣ ਲਈ ਥਾਂ ਵੀ ਦਿੱਤੀ ਗਈ ਔਰ ਇਹ ਫੈਸਲਾ ਹੋਇਆ ਕਿ ਟਰਸਟ ਬਣੇਗਾ ਤੇ ਇੱਕ ਲੀਜ਼ ਤੇ ਦਿੱਤੀ ਜਾਏਗੀ। ਦੂਜੀ ਗੱਲ ਹੈ, ਕਿ ਜਦੋਂ ਉਹਨਾਂ ਦੀ ਮੌਤ ਹੋਈ ਜਿਸ ਦਿਨ, ਉਸ ਦਿਨ ਇੰਨਾ ਮੀਂਹ ਪੈ ਰਿਹਾ ਸੀਗਾ ਕਿ ਖੁੱਲ੍ਹੇ 'ਚ ਸੰਸਕਾਰ ਹੀ ਨਹੀਂ ਸੀ ਹੋ ਸਕਦਾ। ਔਰ ਉਹ ਸੰਸਕਾਰ ਫਿਰ ਕਿਵੇਂ ਕਰਦੇ, ਇਹ ਵੀ ਤਾਂ ਰਾਹ ਦੱਸਣ। ਸੋ ਇਹ ਅਨਨੈਸੈਸਰੀ ਮਿਨੋਰਿਟੀਜ਼ ਨੂੰ, ਪਹਿਲੀ ਗੱਲ ਹੈ ਕਿ ਜਿਹੜਾ ਦੇਸ਼ ਦਾ ਪ੍ਰਧਾਨ ਮੰਤਰੀ ਹੈ, ਉਹ ਸਾਰਿਆਂ ਦਾ ਸਾਂਝਾ ਹੁੰਦਾ। ਉਹਨੂੰ ਮਿਨੋਰਿਟੀ ਨਾਲ ਜੋੜਨਾ ਜਾਂ ਇਕੱਲਾ ਸਿੱਖ ਕਹਿ ਕੇ ਸੰਬੋਧਨ ਕਰਨਾ ਜਾਂ ਸਿੱਖ ਨਾਲ ਡਿਸਕ੍ਰਿਮੀਨੇਸ਼ਨ ਦੀ ਗੱਲ ਕਰਨੀ, ਇਹ ਇੱਕ ਛੋਟੀ ਮਾਨਸਿਕਤਾ ਦੀ ਗੱਲ ਹੈ। ਦੂਜੀ ਗੱਲ ਹੈ ਕਿ ਆਪ ਇਹਨਾਂ ਨੇ ਜਿਹੜੇ ਗੱਲ ਕਰਦੇ ਨੇ, ਇਹਨਾਂ ਨੇ ਸ਼੍ਰੀ ਨਰਸਿਮਹਾ ਰਾਓ, ਸਾਬਕਾ ਪ੍ਰਧਾਨ ਮੰਤਰੀ, ਇਸ ਸੰਸਾਰ 'ਚ ਨਹੀਂ ਰਹੇ ਸੀ, ਉਹਨਾਂ ਦਾ ਸੰਸਕਾਰ ਤਾਂ ਕੀ ਕਰਨਾ ਸੀ ਦਿੱਲੀ ਦੇ ਵਿੱਚ, ਜਗ੍ਹਾ ਕਿੱਥੇ ਦੇਣੀ ਸੀ ਉਹਨਾਂ ਨੂੰ? ਕਾਂਗਰਸ ਪਾਰਟੀ ਦੇ ਦਫ਼ਤਰ ਵੀ ਉਹਨਾਂ ਦਾ ਸਰੀਰ ਨਹੀਂ ਸੀ ਲਿਜਾਣ ਦਿੱਤਾ। ਹੈਦਰਾਬਾਦ ਦੇ ਵਿੱਚ ਜਾ ਕੇ ਉਹਨਾਂ ਦਾ ਸੰਸਕਾਰ ਕੀਤਾ ਗਿਆ, ਉੱਥੇ ਸਮਾਰਕ ਬਣਿਆ, ਉਹ ਵੀ ਜਿਹੜੀ ਹੈ ਭਾਰਤੀ ਜਨਤਾ ਪਾਰਟੀ ਨੇ ਉਹਨਾਂ ਨੂੰ ਜਗ੍ਹਾ ਅਲਾਟ ਕੀਤੀ, ਉਹਦੇ ਲਈ ਗੱਲ ਕੀਤੀ। ਸੋ ਸਾਹਿਬ ਮਨਮੋਹਨ ਸਿੰਘ ਦਾ ਸਾਰੇ ਹੀ ਸਤਿਕਾਰ ਕਰਦੇ ਆ। ਮਾਨਯੋਗ ਪ੍ਰਧਾਨ ਮੰਤਰੀ, ਪੂਰੇ ਕੈਬਨਿਟ ਦੇ ਲੋਕ, ਅਸੀਂ ਸਾਰੇ ਦੋ ਵਾਰੀ ਕ੍ਰਿਮੇਸ਼ਨ ਵੇਲੇ ਵੀ ਔਰ ਉਹਨਾਂ ਦੇ ਘਰ ਵੀ ਜਾ ਕੇ ਆਏ। ਮੈਂ ਤਾਂ ਜਦੋਂ ਉਹਨਾਂ ਦੇ ਘਰ ਗਿਆ, ਤੁਸੀਂ ਉਹ ਸ਼ਾਇਦ ਉਸ ਵੇਲੇ ਉੱਥੇ ਸੀਗੇ, ਤੇ ਮੈਨੂੰ ਤਾਂ ਕੋਈ ਕਾਂਗਰਸੀ ਨੇਤਾ ਜਿਹੜੇ ਗੱਲਾਂ ਕਰਨ ਵਾਲੇ ਆ, ਉਹ ਉੱਥੇ ਬੈਠੇ ਨਜ਼ਰ ਨਹੀਂ ਆਏ। ਉਹ ਤਾਂ ਕੋਠੀ 'ਚ ਵੀ ਹਾਜ਼ਰ ਨਹੀਂ ਸੀ, ਬਾਹਰੋਂ ਹੀ ਗੱਲਾਂ ਕਰਦੇ ਸੀ। ਸਵਾਦ ਤਾਂ ਤਾਂ ਸੀ ਜੇ ਆਪ ਮਿਲ ਕੇ ਅੱਗੇ ਲੱਗ ਕੇ ਪ੍ਰਧਾਨ ਮੰਤਰੀ ਜੀ ਕੋਲ ਜਾਂਦੇ, ਜਿਹੜੀਆਂ ਗੱਲਾਂ ਹੁਣ ਕਰਦੇ ਨੇ, ਇਹਨਾਂ ਨੂੰ ਪਤਾ ਲੱਗਦਾ ਕਿ ਗਵਰਨਮੈਂਟ ਨੇ ਤਾਂ ਪਹਿਲਾਂ ਹੀ ਫੈਸਲਾ ਕੀਤਾ ਹੋਇਆ। ਤਾਂ ਬਰਸਾਤ ਦੇ ਵਿੱਚ ਕ੍ਰਿਮੇਸ਼ਨ ਕਿਸੇ ਕਵਰਡ ਥਾਂ ਤੇ ਹੁੰਦੀ ਹੈ ਤੇ ਉੱਥੇ ਕੋਈ ਵੀ ਮੜ੍ਹੀ ਨਹੀਂ ਬਣੀ ਹੋਈ, ਸਥਲ ਬਣੇ ਹੋਏ ਆ। ਇਹਨਾਂ ਦਾ ਵੀ ਸਥਲ ਬਣੇਗਾ, ਅੱਛੀ ਯਾਦਗਾਰ ਬਣੇ, ਹੋਰ ਇਹਨਾਂ ਦੀ ਲੈਗੇਸੀ ਕਿਵੇਂ ਅੱਗੇ ਵੱਧ ਸਕੇ, ਇਹਦੇ ਲਈ ਮਿਲ ਕੇ ਕੰਮ ਕਰਨਾ ਚਾਹੀਦਾ। ਜਦੋਂ ਉਹਨਾਂ ਦੇ ਅੰਗੀਠਾ ਸਾਹਿਬ ਜਿਹੜੇ ਜਲ ਪ੍ਰਵਾਹ ਕੀਤੇ ਗਏ ਤੇ ਉੱਥੇ ਇਹਨਾਂ ਚੋਂ ਕੋਈ ਵੀ ਜਿਹੜੇ ਗੱਲਾਂ ਕਰਨ ਵਾਲੇ ਨੇ, ਇਹਨਾਂ ਦਾ ਪਿਆਰ, ਮਨਮੋਹਨ ਸਿੰਘ ਪਿਆਰ ਸਿਰਫ ਅਖਬਾਰਾਂ ਦੇ ਵਿੱਚ ਖਬਰਾਂ ਦੇ ਕੇ ਖਤਮ ਹੋ ਗਿਆ। ਇਹਨਾਂ ਚੋਂ ਤਾਂ ਕੋਈ ਵੀ ਉੱਥੇ ਨਹੀਂ ਸੀ ਆਇਆ ਔਰ ਕਿਸੇ ਨੇ, ਉਹ ਸਾਰਾ ਸਿੱਖ ਸਮਾਜ ਨੇ ਇਕੱਠੇ ਹੋ ਕੇ ਉਹਨਾਂ ਦੇ ਫੁੱਲ ਉੱਥੇ ਉਤਾਰੇ ਆ। ਤੇ ਮੈਨੂੰ ਨਹੀਂ ਲੱਗਦਾ ਇਹ ਜਿਹੜੀ ਗੱਲ ਕਰਦੇ ਆ ਦਿਲੋਂ ਕਰਦੇ ਆ, ਇਹ ਦਿਮਾਗੋਂ ਕਰਦੇ ਆ ਕਿ ਅਸੀਂ ਇਹਦਾ ਕਿਵੇਂ ਸਿਆਸੀ ਲਾਭ ਲਿਆ ਜਾਵੇ ਤੇ ਸਰਕਾਰ ਨੂੰ ਕਿਵੇਂ ਬਦਨਾਮ ਕੀਤਾ ਜਾਵੇ। ਮੈਂ ਸਮਝਦਾ ਜਿਹੜਾ ਵਿਅਕਤੀ ਚਲਾ ਗਿਆ ਉਹ ਸਾਰੇ ਦੇਸ਼ ਦਾ ਸੀ, ਉਹਨੂੰ ਸਾਰੇ ਦੇਸ਼ ਦਾ ਹੀ ਰਹਿਣ ਦੇਣਾ ਚਾਹੀਦਾ, ਨਾ ਕਿ ਉਹਨੂੰ ਫਿਰਕਿਆਂ 'ਚ ਵੰਡ ਕੇ ਜਾਂ ਪਾਰਟੀਆਂ 'ਚ ਵੰਡ ਕੇ ਉਹਦੇ ਬਾਰੇ ਗੱਲਾਂ ਖੜ੍ਹੀਆਂ ਕਰਕੇ ਔਰ ਕੰਟਰੋਵਰਸੀ ਖੜ੍ਹੀ ਕਰਕੇ ਉਹਦਾ ਅਪਮਾਨ ਇਹਨਾਂ ਨੂੰ ਨਹੀਂ ਕਰਨਾ ਚਾਹੀਦਾ ਕਾਂਗਰਸ ਵਾਲਿਆਂ ਨੂੰ।